ਹਾਂਜੀ ਗਾਇਸ ਵੀ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਅੱਜ ਹੈ ਕੀ ਆ ਇੱਕ ਦਸੰਬਰ, ਠੀਕ ਹੈ ਨਾ? ਤੇ ਸਵੇਰ ਤੇ ਵੱਜ ਗਏ ਆ ਚਾਰ ਤੇ ਮੈਂ ਉੱਠ ਕੇ ਮੈਂ ਨਹਾ ਲਈ ਆ। ਦੇਖੋ, ਨਹਾ ਕੇ ਆਪਾਂ ਮੋਟੇ ਕੱਪੜੇ ਫੇਰ ਪਾ ਲਏ, ਫਰੈਸ਼ ਹੋ ਗਏ। ਤੇ ਮੈਂ ਅੱਜ ਜਾ ਰਹੇ ਹਾਂ ਅਸੀਂ ਅਸੀਂ ਅੱਜ ਜਾ ਰਹੇ ਹਾਂ ਮੋਹਾਲੀ, ਠੀਕ ਹੈ ਨਾ? ਮੋਹਾਲੀ ਜਾ ਰਹੇ ਹਾਂ ਅਸੀਂ। ਸਾਨੂੰ ਕਿਸੇ ਨੇ ਉੱਥੇ ਬੁਲਾਇਆ ਤੇ ਆਪਾਂ ਮੋਹਾਲੀ ਚੱਲੇ ਹਾਂ। ਤੇ ਉੱਠ ਕੇ ਫੇਰ ਆ ਦੇਖੋ ਕੀ ਸੁਣੀ ਜਾਂਦੇ, ਬਸ ਲਾ ਕੇ ਨਾ ਬਾਪੂ ਦੀਆਂ ਗੱਲਾਂ ਸੁਣ।
ਕਿਹਾ ਇਮਾਨਦਾਰ ਬੰਦੇ ਨੇ, ਨਹੀਂ ਦੱਬ ਸਕਦੇ ਜੀ, ਪੈਸੇ ਲਿਖੇ ਨਹੀਂ ਸੀ ਲਾਲੇ ਦੇ। ਕਹਿੰਦੇ ਵੀ ਠੀਕ ਆ ਬਸ।
ਬਸ ਇਹ ਗੱਲਾਂ ਸੁਣੀ। ਉੱਠ ਖੜੋ ਹੁਣ, ਉੱਠੋ, ਕੱਪੜੇ ਪ੍ਰਗਟ ਬਿਠਾਓ, ਬਿਸਤਰੇ ਇਕੱਠੇ ਕਰੀਏ ਤੇ ਆਪਾਂ ਤਿਆਰੀ ਕਰੀਏ। ਉਹ ਗੱਡੀ ਵੀ ਆ ਜਾਣੀ ਹੈ ਤੇ ਮੈਂ ਵੀ ਕੱਪੜੇ ਪਾਵਾਂ। ਤੇ ਮੇਰਾ ਸੂਟ ਆਇਆ ਇੱਕ ਮੇਰੇ ਲਈ, ਆਹ ਸੂਟ ਆਇਆ ਕੱਲ ਬਣ ਕੇ ਬੁਟੀਕ ਤੋਂ, ਤੇ ਮੋਟਾ ਆ ਸਿਆਲਾਂ ਦਾ, ਆਪਾਂ ਪਾਵਾਂਗੇ। ਤੇ ਕਰਦੇ ਆਪਾਂ ਤਿਆਰੀ। ਉਹ ਵੀ ਉੱਠ ਖੜੇ ਆ, ਇਹਨਾਂ ਨੇ ਚਾਹ ਵੀ ਪੀ ਲਈ, ਫਿਰ ਪੈ ਗਏ ਸੀ। ਤੇ ਮੈਂ ਹੁਣ ਪ੍ਰਗਟ ਨੂੰ ਵੀ ਠਾਨੀ ਆ, ਫਿਰ ਆਪਾਂ ਚੱਕਦੇ ਆ ਸਾਰੇ ਬਿਸਤਰੇ ਇਕੱਠੇ ਕਰਦੇ ਆ। ਬਾਬਾ ਜੀ ਵੀ ਬੋਲ ਪਏ ਗੁਰਦੁਆਰੇ, ਬੂਟ ਕੱਢ ਲਏ। ਚਲੋ ਤਿਆਰੀ ਕਰੋ ਤੇ ਬਲੌਗ ਨਾਲ ਬਣੇ ਰਹੋ, ਮਿਲਦੇ ਆ, ਠੀਕ ਹੈ ਨਾ? ਤੇ ਗੱਡੀ ਦੀ ਵੇਟ ਕਰ ਰਹੇ ਆ ਜੀ। ਆਪਾਂ ਹੋ ਗਏ ਰੈਡੀ। ਪ੍ਰਗਟ ਕੋਟ ਪਾ ਲਾ ਤੇ ਮੇਰਾ ਪਰਸ, ਤੇ ਆਪਾਂ ਦੋਨੇ ਹੋ ਗਏ ਰੈਡੀ। ਚੱਲ ਪਾ ਲਾ ਕੋਟ ਹੁਣ।
ਪਹਿਲਾਂ ਬਟਨ ਦਬਾਉਣੇ ਕਰ।
ਹਾਂਜੀ, ਆਪਾਂ ਹੋ ਗਏ ਆ ਤਿਆਰ। ਪ੍ਰਗਟ ਪਾਉਂਦਾ ਪਿਆ ਕੋਟ। ਚੱਲ ਪਾ ਲਾ ਬੂਟ, ਪਾ ਲਾ।
ਦੋ ਮਿੰਟ ਬਟਨ ਲਾਉਣੇ ਆ ਰਾੜ ਦੇ ਨਹੀਂ।
ਤੇ ਸਾਢੇ ਪੰਜ ਹੋ ਗਏ ਤੇ ਆਪਾਂ ਵੇਟ ਕਰ ਰਹੇ ਹਾਂ ਕਿਉਂਕਿ ਦੂਰ ਜਾਣਾ ਮੋਹਾਲੀ ਹੈ ਨਾ। ਅਸੀਂ ਖਾਧਾ ਵੀ ਨਹੀਂ ਕੁਛ ਉੱਥੇ, ਦੇਖ ਲਾਂਗੇ ਢਾਬੇ ਤੇ ਖਾ ਲਾਂਗੇ ਪਰੌਂਠੇ, ਹੋਰ ਕੀ। ਤੇ ਬਾਬਾ ਜੀ ਪਾਠ ਪੜ੍ਹਦੇ ਪਏ। ਗਾਇਸ ਮੈਂ ਹੋ ਗਈ ਤਿਆਰ, ਕੋਟੀ ਪਾ ਲਈ ਤੇ ਸਕਾਰਫ ਬੰਨ੍ਹ ਲਿਆ, ਠੰਡ ਲੱਗਦੀ ਸੀ ਨਾ, ਤੇ ਐਨਕਾਂ ਲਾ ਲਈਆਂ। ਪ੍ਰਗਟ ਵੇਖੋ, ਤੇ ਗੱਡੀ ਆਈ ਨਹੀਂ। ਦਰਵਾਜ਼ਾ ਖੋਲ ਕੇ ਦੇਖਦੇ ਹਾਂ। ਸਾਡੀ ਸੜਕ ਸੁੰਨ ਮਸਾਨ ਪਈ, ਦੇਖੋ ਗਾਇਸ ਵੀਰੇ ਸੜਕ ਸਾਡੀ, ਆਹ ਦੇਖ ਸਾਡੀ ਸੜਕ, ਅਸੀਂ ਇਕੱਲੇ ਆ, ਦੇਖ ਲਓ ਸੜਕ ਤੇ ਕੋਈ ਨਹੀਂ ਆ। ਤੇ ਗੱਡੀ ਹਜੇ ਆਈ ਨਹੀਂ।
ਜਲਦੀ ਬਾਈ ਯਾਰ। ਮੰਮੀ, ਗੱਡੀ 'ਚ ਹੀਟਰ ਲੱਗਾ ਹੁੰਦਾ?
ਹੂੰ। ਤੇ ਇਹ ਲਾਂਦੇ ਪਏ ਜਿੰਦੇ। ਤੇ ਗਾਇਸ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹਨੇ ਨਹੀਂ ਕੀਤਾ, ਠੀਕ ਆ। ਆ ਸਾਡੀਆਂ ਪਈਆਂ ਇੱਟਾਂ। ਅਸੀਂ ਹੁਣ ਮਿਸਤਰੀ ਦਾ ਸੋਚਦੇ ਆ ਲਾਉਣ ਦਾ, ਬਾਥਰੂਮ ਬਣਾਉਣੇ ਕਰਾਂਗੇ ਤੇ ਥੋੜਾ ਜਿਹਾ ਸੈਟਿੰਗ ਜੀ ਹੋ ਜੇ। ਸੈਰ ਕਰੋ ਸੈਰ, ਸੁਬਾਹ ਦੀ ਸੈਰ। ਅਸੀਂ ਕਰ ਰਹੇ ਸੁਬਾਹ ਦੀ ਸੈਰ।
ਪਾਪਾ, ਗੱਡੀ ਦਾ ਹੀਟਰ ਲੱਗਾ ਕਾਹਤੋਂ ਹੁੰਦਾ?
ਐਨਕਾਂ ਇੱਕ ਲੱਗੀ ਹੋਈ।
ਪਾਪਾ, ਗੱਡੀ 'ਚ ਹੀਟਰ ਲੱਗਾ ਹੁੰਦਾ ਕਿ ਲਵਾਉਣਾ ਪੈਂਦਾ?
ਹੋਰ ਲੱਗਾ ਹੁੰਦਾ।
ਆ ਗਏ ਸਾਡੇ ਭਾਜੀ।
ਕਹਿੰਦੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰੇ, ਕਿੱਦਾਂ?
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਵਧੀਆ ਜੀ।
ਹਾਂ, ਮੋੜ ਲਓ, ਮੋੜ ਲਓ ਗੱਡੀ, ਹੈ ਨਾ।
ਸਤਿ ਸ਼੍ਰੀ ਅਕਾਲ।
ਮੈਂ ਤਾਂ ਇੰਡੀਕੇਟਰ ਲਾ ਕੇ ਆਇਆ ਜੀ।
ਵੀਰਾਂ ਦਾ ਧੁੰਦ ਦੀ ਪਿੱਛੇ ਬੜੀ ਆ। ਚੱਲ ਕੋਈ ਨਹੀਂ। ਉਹ ਮੋੜ ਲਈ ਗੱਡੀ। ਚਲੋ ਚਲੋ, ਬੈਠੋ ਗਾੜੀ ਮੇ, ਗਾੜੀ ਮੇ, ਗਾੜੀ ਮੇ। हम्म, ये आ गई गाड़ी।
ਇਧਰ ਆ ਪਿੱਛੇ ਮੁੜ ਕੇ।
चलो।
ਚਲੋ।
ਚਲੋ ਬੈਠੋ।
ਹੋਰ ਭਾਈ, ਕਿਵੇਂ, ਠੀਕ ਹੋ? ਮਾਫੀ ਚਾਹੁੰਦੇ, ਲੇਟ ਹੋ ਗਏ ਯਾਰ।
ਲੋਈ ਲਿਆਉਂਦੇ ਸੀ ਮੈਂ।
नहीं, कोई नहीं, कोई बात नहीं, कोई बात नहीं।
ਪਾਪਾ, ਲੋਈ ਤਾਂ
ਆਵੇ ਮੈਂ ਨਾ ਵੀਡੀਓ ਬਣਾ ਕੇ ਲਿਆ, ਮੈਂ ਕਿਹਾ ਬਾਈ ਨੂੰ ਯਕੀਨ ਨਹੀਂ ਆਉਣਾ। ਆਹ ਦੇਖੋ, ਇਹ ਆਹ ਦੇਖੋ, ਹੁਣੇ ਹੁਣੇ ਹੁੰਦੀ ਵੀਡੀਓ।
ਨਹੀਂ ਨਹੀਂ, ਕੋਈ ਨਹੀਂ। ਹੂੰ, ਨਹੀਂ ਨਹੀਂ, ਧੁੰਦ ਆਵੇ ਸੀਸਾ
ਆਹ ਦੀਂਦੇ ਕੋਣ ਆ, ਦੇਖ ਲਓ ਤੁਸੀਂ।
हम्म,
ਦੱਸੀ ਜਾਂਦਾ, ਮੈਨੂੰ ਪਤਾ। ਚੱਲ ਕੋਈ ਨਹੀਂ, ਫਿਰ ਗਾਂਹ ਜਿੱਥੇ ਧੁੰਦ ਜੀ ਸਾਫ ਹੋ ਖਿੱਚ ਕੇ ਲਾ ਦਿਆਂਗੇ।
हाँ, चल कोई। ਹਾਂ।
ਬਸ ਆ ਥੋੜੀ ਜਿਹੀ ਵਾਟ ਹੀ ਆ, ਨਿਕਲਣ ਦੀ ਦੇਰ ਆ ਹਾਈਵੇ ਤੋਂ ਚੜ ਕੇ ਬਸ।
ਤੇ ਅਸੀਂ ਚੱਲੇ ਗਾਇਸ ਰੇ ਮੋਹਾਲੀ।
ਮੈਨੂੰ ਤਾਂ ਠੰਡ ਲੱਗੀ ਹੁੰਦੀ ਲੋਈ ਲਿਆਉਂਦੇ ਨਾਲ।
ਆਹੋ, ਲੋਈ ਲੈ ਕੇ ਨਹੀਂ ਆਂਦੀ।
ਨਾਲੇ ਜ਼ਿਆਦਾ ਹੁੰਦਾ।
ਹੂੰ, ਦੇਖੋ ਦੀਂਦਾ ਹੀ ਕੁਛ ਨਹੀਂ ਗਾਇਸ ਰੇ,
ਆ ਲਾਈਟ ਜਗਾਈ ਕਰਕੇ ਸਿੱਧਾ।
ਧੁੰਦ ਇੰਨੀ ਆ। ਆਹੋ, ਹੁਣ ਮਾੜਾ ਜਿਹਾ ਦਿਸੇ।
ਮੈਂ ਕਿਹਾ ਦਸੰਬਰ ਦਾ ਮਹੀਨਾ ਚੜ ਗਿਆ, ਅੱਜ ਮੱਸਿਆ ਏ।
ਅੱਜ ਹਾਂ, ਅੱਜ ਮੱਸਿਆ ਨਾ।
ਹੂੰ।
ਹਾਂਜੀ ਹਾਂਜੀ।
ਅੱਜ ਇੱਕ ਤਰੀਕ ਆ, ਇੱਕ ਦਸੰਬਰ। ਅਗਲੇ ਟੋਪੀ ਨਹੀਂ ਪਾ ਕੇ, ਹੁਣ ਮੈਂ ਚੁੰਨੀ ਲੈ ਲਈ ਹੈ। ਆਉਂਦੀ ਹੈ ਚਲਾਉਣੀ?
ਹਾਂ।
ਦੇ ਲਾ ਪਰ ਨਹੀਂ, ਚਲਾ ਲਾ।
ਚੱਲੋਗੇ ਉੱਥੋਂ ਦੀ?
ਕਿਵੇਂ?
ਇੱਧਰ ਠੋਕ ਨਾ ਦਿਓ ਸਾਨੂੰ ਕਿਤੇ। ਬੋਲਦੇ ਨਹੀਂ।
ਹਾਂ, ਚਲਾਵਾਂ ਮੈਂ?
ਨਹੀਂ ਨਹੀਂ ਨਹੀਂ, ਬੋਲਦੇ ਨਹੀਂ, ਮੈਂ ਉੱਤਰ ਜਾਣਾ, ਮੈਂ ਉੱਤਰ ਜਾਣਾ। ਬ- ਨਹੀਂ, ਮੈਂ ਨੀ- ਤੁਹਾਨੂੰ ਆਉਂਦੀ ਨਹੀਂ।
ਨਾ, ਉੱਥੇ ਹੀ ਜਾਣੀ ਆ।
ਨਹੀਂ, ਪਲੀਜ਼।
ਤੈਨੂੰ ਮੈਂ ਚਲਾ ਦਿਆਂ।
ਆਉਂਦੀ ਹੈ ਤੁਹਾਨੂੰ?
ਹੋਰ।
ਹੈ,
ਹੂੰ।
ਇੱਧਰ ਮੂੰਹ ਚੱਕੀ।
ਆਉਂਦੀ ਆ।
ਕਦੀ ਚਲਾਈ ਤਾਂ ਹੈ।
ਉਹ ਮੇਰੇ ਨਾਲ ਇਦੋਂ ਵੱਡੀਆਂ ਗੱਡੀਆਂ ਚਲਾਈਆਂ, ਤੂੰ ਕਿਹੜੀ ਗੱਲ ਕਰਦੀ? ਸੱਚੀ।
ਗਾਇਸ, ਆਪਾਂ ਖੜੇ ਪੰਪ ਤੇ ਤੇਲ ਪਵਾਉਣ ਤੇ ਫਿਰ ਆਪਾਂ ਚੱਲਦੇ ਆਂ ਮੋਹਾਲੀ ਨੂੰ, ਖਿੱਚਦੇ ਆ ਗੱਡੀ।
ਵੀਰਾਂ ਦਾ ਵਾਸ਼ਰੂਮ ਜਾ ਕੇ।
ਮੈਂ ਅਸੀਂ ਜਿਹੜੀਆਂ ਪੀੜ੍ਹੀਆਂ ਚ ਲੰਘੇ ਨਾ, ਜਦ ਤੈਨੂੰ ਦੱਸਦੇ ਤਾਂ ਹਿਸਟਰੀ ਤੂੰ ਕਹਿਣਾ ਅੱਛਾ ਯਾਰ ਹੈ ਵੀ ਇਹ।
ਧੁੰਦ।
ਦੁਕਾਨ ਦੁਕਾਨ 'ਚ ਬੈਠੇ ਤੇ ਖੰਡ ਵੀ ਹੈ ਨਾ।
ਆਇਆ ਨੇ ਬਈ ਟਾਈਮ।
ਇਹ ਮੈਨੂੰ ਉਹਦੀ ਫੇਰ ਮੈਂ ਕਿਹਾ ਉਹ ਕਰੂ ਮਹਾਰਾਜ। ਬਈ ਰਾਤ ਨੂੰ ਟੂਬ ਪਾਉਣ ਆ ਗਿਆ ਮੋਟਰਸਾਈਕਲ ਦੀ ਸੌ ਰੁਪਏ ਦੇ ਟੂਬ ਤੇ, ਠੀਕ ਆ।
ਠੀਕ ਹੈ ਜੀ।
ਉਦੋਂ ਤੀਹ ਕੁ ਰੁਪਏ ਕਿਲੋ ਦੁੱਧ ਸੀ।
ਠੀਕ ਹੈ ਜੀ।
ਕਿਲੋ ਮੈਂ ਦੁੱਧ ਲਿਆਇਆ, ਨਾਲੇ ਖੰਡ ਲਿਆਇਆ, ਨਾਲੇ ਪੱਤੀ ਲਿਆ। ਮੈਂ ਕਿਹਾ ਲੈ ਵੀ ਆਂਦੇ ਵੀ ਵਾਕਈ ਤੇਰਾ ਮਹਾਰਾਜ ਕਰਦਾ। ਮੈਂ ਕਿਹਾ ਕਰਨਾ ਉਹਨੇ, ਆਪਾਂ ਕੀ ਕਰ ਸਕਦੇ? ਆਪਾਂ ਕੌਣ ਨਹੀਂ ਕਰਦਾ, ਕਰਨ ਵਾਲਾ ਮਹਾਰਾਜ।
ਬਿਲਕੁਲ। ਹਾਂ, ਇਹ ਤਾਂ ਹੈ। ਤੇ
ਸੂਰਜ ਨਿਕਲਿਆ ਹੈ ਗਾਇਸ ਰੇ। ਤੇ
ਆ ਹੁਣ ਖਾਣ ਪੀਣ ਦੀ ਲੱਗੀ ਰਹਿੰਦੀ ਤੈਨੂੰ।
ਤੇ ਲੱਗੀ ਭੁੱਖ, ਲੱਤ ਮੱਚ ਗਈ।
ਅੱਜ ਢਾਬਾ ਪਹਿਲਾਂ ਆਇਆ ਉੱਥੇ।
ਸਾਨੂੰ ਲੱਗੀ ਭੁੱਖ, ਅਸੀਂ ਆ ਗਏ ਢਾਬੇ ਤੇ। ਚਲੋ ਆਇਆ ਨਿਕਲਿਆ।
ਚਲ ਆਇਆ ਵੀ ਏ ਓਕੇ, ਬੈਂਡ ਵਾਜਾ ਨਾ ਲਾਈਏ।
ਟੋਪੀ ਨਹੀਂ ਪਾਈ, ਹੁਣ ਠੰਡ ਲੱਗਦੀ ਹੈ। ਬਣਾਓ।
ਜੀਟੀ ਰੋਡ ਬਹੁਤ ਚੱਲਦਾ।
ਚਲੋ ਧਿਆਨ ਨਾਲ।
ਜੀ ਸ਼ਹਿਰ ਦੀ ਮੈਂ ਲਾਉਂ।
ਅਸੀਂ ਖਾਣੇ ਆ ਆਲੂ ਵਾਲੇ ਪਰੌਂਠੇ।
ਇੰਨੇ ਲੀੜੇ ਖਾਏ, ਇੰਨੇ ਖਾਂਦਾ। ਇੱਕ ਤਾਂ ਕੰਬਲ ਲਿਆ ਬਈ ਮੰਮੀ।
ਹਾਂ, ਕੰਬਲ ਲਿਆਓ, ਰਜਾਈ ਨਾ ਲਿਆਈਏ।
ਅੱਗੇ ਤੋਂ ਕੰਬਲ ਲਿਆ ਕਰਾਂਗੇ ਨਾਲ, ਗੱਡੀ 'ਚ ਮੈਂ ਸੌਂ ਜਾ ਕਰੂੰ।
ਹਾਂਜੀ, ਲੈ
ਜਿਆਦਾ ਕੰਬਲ ਲੈ ਕੇ। ਇਹਨਾਂ ਨੇ ਵੀ ਉਦੀ ਬਣਾ ਕੇ ਦਿੱਤੇ ਅੱਜ ਫੇਰ ਵੀਰੇ, ਉਦਣ ਕਿਵੇਂ ਦਿੱਤੇ ਸੀ ਹਨਾ।
ਉਦੋਂ ਤਵੇ ਵਾਲੇ ਸੀ, ਅੱਜ ਦੂਜੇ ਆ।
ਇੱਧਰ ਦੇਖੋ ਚਾਹ ਨਾਲ ਮੱਠੀ, ਇੱਧਰ ਬਹਿ ਕੇ ਖਾਓ ਸਾਡੇ ਕੋਲ। ਗਾਇਸ ਵੀਰੇ ਚਾਹ ਨਾਲ ਮੱਠੀ ਤੇ ਸਾਡੇ ਹੈਗੇ ਚਾਹ ਨਾਲ ਪਰੌਂਠੇ। ਉਹ ਪ੍ਰਗਟ ਖਾ ਰਿਹਾ ਵੀਰੇ ਦਾ। ਹਾਂ ਆ ਇੱਕ ਵਾਧੂ ਵੀਰਾ ਤਾਂ ਮੇਰੇ ਵਾਂਗੂ ਫੋਨ ਤੇ ਲੱਗਾ। ਹੂੰ ਹੂੰ
ਸਾਢੇ ਅੱਠ ਹੋ ਗਏ, ਤੱਤੀ ਤੱਤੀ ਖਾ ਕੇ ਮੂੰਹ ਮਚਾਓ ਕਰਾਂ।
ਕਿਉਂ? ਅੱਛਾ, ਮੂੰਹ ਮਚਾਈ, ਇਸ ਤਰ੍ਹਾਂ ਆਰਾਮ ਨਾਲ ਕਵਾਂਗੇ।
ਮੂੰਹ ਮਚਾਓ, ਤੱਤੀ ਤੱਤੀ ਖਾਓ।
ਅੱਛਾ ਉੱਧਰ ਦੀ
ਪਾਲਾ ਲੱਗਣੋਂ ਹਟ ਗਿਆ ਏ।
ਨਹੀਂ, ਆਹ ਵਧੀਆ ਪਰੌਂਠੇ ਉਹਦੇ ਨਾਲ ਤਾਂ ਬਹੁਤ ਹੈ।
ਹੂੰ
ਅਸੀਂ ਖਾਣ ਲੱਗੇ ਪਰੌਂਠੇ, ਪ੍ਰਗਟ ਨੇ ਮੰਗਾਈ।
ਤੇ ਉਹ ਕੀ ਦਹੀਂ ਪਾਈ ਪਈ? ਦਹੀਂ ਹੈ ਇਹ ਨਾਸਾਂ ਬੰਦ ਹੋ ਜਾਣਗੀਆਂ।
ਹਾਂ,
ਉਹ ਕੀ ਹੈ ਇਹਦੇ ਚ ਕੌਲੀ ਚ? ਕੌਲੀ ਚ ਕੀ ਹੈ ਪ੍ਰਗਟ?
ਭੁੱਖ ਦੇ ਮਾਰੇ ਢਿੱਡ ਚੀਰਨਾ।
ਤੇ ਵਿੱਚ ਕਾਲਾ ਨੂਣ ਪਾਲਾ, ਇੱਥੇ ਡੱਬੀ ਜਾਊਗਾ।
ਉਹ ਉਹਦੇ ਉੱਥੇ ਵੀ ਕਾਲੀ ਮਿਰਚ
ਕਿੱਥੇ ਪਈ?
ਉੱਥੇ ਵੀ ਨਹੀਂ ਹੁੰਦੀ। ਲਿਆਓ ਫੋਨ ਬਸ।
ਬਸ।
ਪਨੀਰ ਚਾਹ
ਮੇਰੇ ਨੂੰ ਤਾਂ ਅੱਗੇ ਜੀ।
ਪ੍ਰਗਟ ਲੱਗੀ ਮਿਰਚ, ਪ੍ਰਗਟ ਨੇ ਖਾਦੇ ਨੇ। ਮੇਰਾ ਵੀ ਮੂੰਹ ਮੱਚ ਗਿਆ ਗਾਇਸ ਵੀਰੇ। ਹੁਣ ਆਪਾਂ ਪੀ ਲਈਏ ਚਾਹ।
ਦੇਖੋ, ਪ੍ਰਗਟ ਲੈਣ ਲੱਗ ਗਿਆ ਝੂਟੇ। ਤੇ ਅਸੀਂ ਰੁਕੇ ਸੀ ਢਾਬੇ ਤੇ, ਰੋਟੀ ਖਾਧੀ ਹੈ ਨਾ, ਭੁੱਖ ਲੱਗੀ, ਸਵੇਰ ਦਾ ਖਾਧਾ ਨਹੀਂ ਸੀ ਕੁਛ। ਤੇ ਅਸੀਂ ਖਾਧੇ ਆਲੂ ਵਾਲੇ ਪਰੌਂਠੇ, ਇੱਕ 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 ਮਸਾਂ ਖਾਧਾ ਜਾਂਦਾ ਗਾਇਸ, ਫਿਰ ਬਹੁਤ ਵੱਡੇ ਹੁੰਦੇ ਨਾ। ਤੇ ਹੁਣ ਅਸੀਂ ਜਾਂਦੇ ਆ ਮੋਹਾਲੀ ਨੂੰ, ਤੇ ਇਹ ਹਲੇ ਚਾਹ ਪੀਂਦੇ ਪਏ ਤੁਹਾਡਾ ਬਾਈ, ਚਾਹ ਪੀ ਲਵੇ ਫਿਰ ਆਪਾਂ ਚੱਲਦੇ ਹਾਂ। ਉਹ ਆ ਗਏ। ਇਹ ਹੈਗਾ ਪਰਦੇਸੀ ਢਾਬਾ ਜਗਰਾਵੇਂ, ਅਸੀਂ ਇਹਦੇ ਤੇ ਰੁਕੇ ਆ। ਉਹ ਆਉਂਦਾ ਤੁਹਾਡਾ ਬਾਈ ਤੇ ਗੱਡੀ ਵਾਲਾ ਵੀਰਾ, ਠੀਕ ਆ, ਦੋਨੇ ਆਉਂਦੇ ਪਏ ਆ। ਹੱਥ ਤੇ ਖੰਡ ਰੱਖੀ ਆਉਂਦੇ ਮੈਨੂੰ ਲੱਗਦਾ ਚੀਨੀ, ਦੋਨੇ ਆਣੇ ਆਉਂਦੇ। ਹੁਣ ਇਹਨਾਂ ਨੇ ਕੀ ਲੈਣਾ ਵਾ? ਤੇ ਗਾਇਸ ਅਸੀਂ ਚੱਲੇ ਹੁਣ, ਗੱਡੀ 'ਚ ਬਹਿ ਗਏ ਆ।
ਉਹਦੇ ਹੀਟਰ ਛੱਡਿਆ ਸੀ।
ਤੇ ਉਹਦੇ ਸਾਨੂੰ ਬਹੁਤ ਨਹੀਂ ਲੱਗੀ, ਅੱਜ ਬਹੁਤ ਪਾਲਾ ਲੱਗਦਾ, ਉਹਦੇ ਨਹੀਂ ਲੱਗਿਆ।
ਛੱਡਦੇ ਹੀਟਰ ਤਾਂ ਉਹਨਾਂ ਦਾ ਕੋਈ ਨਹੀਂ ਹੁੰਦਾ ਯਾਰ।
ਛੱਡ ਦੇਣੇ, ਛੱਡ ਦੇਣੇ।
ਅੱਜ ਪਾਲਾ ਕਾਹਦੇ ਲੱਗੀ ਉਹਦਾ ਗਾਇਸ ਵੀਰੇ?
ਅੱਜ ਤਾਂ ਕਿਉਂਕਿ ਇੱਕ ਸਤੰਬਰ ਚੜ ਗਿਆ।
ਬਸ ਹੁਣ ਦੋ ਮਿੰਟ ਰਹਿ।
ਲੈ ਮੇਰਾ ਮੂੰਹ ਵੇਖੀ ਗਲੋ ਗਲੋ ਕਰਦਾ,
ਇੱਕ ਸਤੰਬਰ ਬਾਅਦ ਦਸੰਬਰ।
ਹਾਂ।
ਮੇਰਾ ਮੂੰਹ ਕਿੰਨਾ ਗਲੋ ਕਰਦਾ ਗਾਇਸ ਵੀਰੇ। Wow, it's beautiful beautiful.
September. ਪਾਪਾ, ਅਸੀਂ ਪਹਿਲਾਂ ਨੰਮ
ਉਧਰ ਦੇਖੋ ਪ੍ਰਗਟ,
ਉਹ ਤੇਰੀ ਤੂੰ ਆਪ ਸਕੂਲੇ ਸੀ ਪਿੰਗ ਵਿੱਚ ਦੇਖ ਭਗਾਉਂਦੇ ਨੇ।
ਸੱਟ ਨਾ ਖਾਣੀ ਉਤਰਿਆ। ਉਧਰ ਦੇਖੋ ਕਿੱਦਾਂ ਬੈਠੇ।
ਹੁਣ ਰੁਕਦਾ ਨਹੀਂ, ਮੈਂ ਕੀ ਕਰਾਂ ਇੱਥੇ? ਉਤਾਰੋ ਮੈਨੂੰ।
ਚਲੋ ਵੀਰ ਆ ਗਿਆ।
ਓਏ ਉਤਾਰੋ ਯਾਰ।
ਗਾਇਸ ਰੇ ਅਸੀਂ ਦੋ ਮਿੰਟ ਅਸੀਂ ਵਾਸ਼ਰੂਮ ਜਾਣਾ। ਚਲੋ ਚੱਲੀਏ। ਚਲੋ ਚੱਲ ਚੱਕ ਪ੍ਰਗਟ ਆਪਣਾ ਕੋਟ।
ਮੈਂ ਪਹਿਲਾਂ ਝੂਠ ਲੈ ਕੇ
ਨਹੀਂ ਨਹੀਂ ਚੱਕ ਕੁਰਕੁਰੇ ਚੱਕ ਆਪਣੇ। ਮੈਂ ਵੀ ਬੈਠਾ ਤੇ ਇਹ ਤਾਂ ਮੈਂ ਵੀ ਬੈਠਾ, ਮੈਂ ਵੀ ਬੈਠਾ। ਆ ਰੁਕ ਜਾ, ਚੱਕਰ ਆ ਗਏ, ਚੱਕਰ ਆ ਗਿਆ, ਚੱਕਰ ਆ ਗਿਆ ਪ੍ਰਗਟ, ਚੱਕਰ ਆ ਗਿਆ ਪਾਪਾ।
ਰੱਖਦਾ ਨਹੀਂ, ਰੱਖਦਾ ਨਹੀਂ।
ਮੈਂ ਵੀ ਬਾਂਦਰ ਜਿਹਾ ਬੋਲ ਦੇ। ਇਧਰ ਦੇਖੋ ਇੱਧਰ, ਇਹ ਕਮਾ ਦੇਣਾ ਬਾਬਾ ਰੋਤ ਮੈਨੂੰ ਛਾਲੀ ਅੱਜ। ਪ੍ਰਗਟ ਪ੍ਰਗਟ ਰੋਕ ਦੇ ਪ੍ਰਗਟ।
ਅੜ ਪਿੱਛੇ ਲੜਾਈ ਗਾਇਸ, ਕਹਿੰਦਾ ਮੈਂ ਬਹਿਣਾ ਇੱਧਰ।
ਯਾਰ,
ਇੱਧਰ ਬਹਿਣ ਨੂੰ ਕੀ ਹੁੰਦਾ ਵਾ? ਹੈ, ਇੱਧਰ ਬਹਿਣ ਨੂੰ ਕੀ ਹੁੰਦਾ ਵਾ? ਤੇ ਮੈਂ ਇੱਧਰਲੀ ਸੀਟ ਤੇ ਬਹਿ ਗਈ, ਕਹਿੰਦਾ ਇੱਧਰ ਮੈਂ ਬਹਿਣਾ।
ਗਰੀਬ ਕੋੜੇ ਥੱਲੇ ਦੱਬ ਤੇ,
ਤੇ ਚਲੋ
ਗਰੀਬ ਕੋੜਾ ਥੱਲੇ ਦੱਬਦਾ।
ਨਾ ਏਸੀ ਨਾ ਛੱਡ ਦੋ।
ਗਰਮੀ ਦਾ ਤੇ ਬਾਰੀ ਖੋਲਦਾ।
ਬਾਰੀ ਲਾਇਆ ਭੈਣੇ, ਲੱਗੀ ਨਹੀਂ ਇੱਕ ਵੀ।
ਲੱਗੀ ਨਹੀਂ।
ਹਾਂ
ਵਾਹ, ਨਹੀਂ ਬੈਲਟ ਲਾ ਲਈ ਚੰਗਾ।
ਹੁਣ ਦੇਖੋ, ਆਪਾਂ ਆ ਗਏ ਆ ਮੋਹਾਲੀ।
ਬੁਲਡੋਜ਼ਰ ਨੂੰ ਲਾ ਕੇ ਸੜਕ ਪਾਉਣੀ ਆ।
ਦੇਖੋ ਬਿਲਡਿੰਗਾਂ ਵੇਖ ਲਓ ਕਿੱਡੀਆਂ ਉੱਚੀਆਂ।
ਹਾਂ, ਇਹ ਗਲੇ ਝੋਲੇ ਉਹ ਚੱਕ ਕੇ ਲਿਆਏ
ਹਮ।
ਦੋ
ਉਹ ਹਿਸਾਬ ਕਿਤਾਬ ਕਰੀ ਜਾਂਦੇ ਉਹਨਾਂ ਦੇ ਭਰਾਲਾ ਵਿੱਚ। ਓਏ ਵੱਲ ਦੋ ਬੱਬੇ ਦੀ
ਥੱਲੇ ਮਾਰ ਲੈਣਗੇ ਆਪਾਂ ਨੂੰ।
ਨਾ। ਉਹ ਮੈਂ ਨਿੱਕੇ ਨਿੱਕੇ ਟਰੈਕਟਰ ਜਾ ਰਹੇ, ਵੇਖੋ ਜੀ, ਨਿੱਕੇ ਨਿੱਕੇ
ਭੱਜਦੇ ਬਹੁਤ ਆ। ਲੈ, ਇਹ ਤਾਂ ਐਂ ਲਾ ਆਟੋਮੈਟਿਕ ਹੁੰਦੇ ਜਿਵੇਂ।
ਨਿੱਕੇ ਨਿੱਕੇ ਟਰੈਕਟਰ।
ਮੈਨੂੰ ਬਹੁਤ ਪਸੰਦ ਨਿੱਕੇ।
ਨਹੀਂ ਆ ਨਾ, ਰੇਸ ਰੂਸ ਆ,
ਰੇਸ ਨਹੀਂ ਗੀ।
ਉਹ ਆ ਵੱਡਾ ਉਹਦੇ ਨਾਲ ਥੋੜਾ ਜਿਹਾ।
ਹਾਂ, ਉਹ ਵੱਡਾ ਜਾਂਦਾ।
ਰੇਸ ਆ ਨਾ ਇਹਨਾਂ ਦੀ।
ਰੇਸ ਨਹੀਂ ਹੈ ਨਾ, ਜਿਵੇਂ ਸਕੂਲਾਂ ਸਕਾਲਾਂ ਦੇ ਵਿੱਚ ਘਾਹ ਘੂ ਕੱਟਣ ਵਾਸਤੇ।
ਵੀਰੇ, ਉਹ- ਉਹ ਇਹ ਹੋਮਲੈਂਡ ਆ?
ਆ ਰਿਹਾ ਹੋਮਲੈਂਡ ਜੀ। ਹਾਂ, ਇਹਦੇ ਚ ਤਗੜੇ ਤਗੜੇ ਐਕਟਰ ਹੀ ਰਹਿੰਦੇ ਇਹਦੇ ਚ ਬਸ, ਜਿਹੜੇ ਅਹ, ਫਿਲਮਾਂ ਫੁਲਮਾਂ ਗਾਣੇ ਗੁਣੇ ਬਣਾਉਂਦੇ ਆ, ਇਹਦੇ ਚ ਰਹਿੰਦੇ ਆ।
ਅੱਛਾ, ਇੱਥੇ ਰਹਿੰਦੇ ਆ ਐਕਟਰ।
ਹਾਂ, ਚੰਡੀਗੜ੍ਹ। ਹਾਂ, ਸਾਰੇ ਟੋਟਲੀ।
ਗਾਇਸ ਵੀਰੇ ਦੇਖ ਲਓ, ਆਹ ਦੇਖ ਲਓ ਹੋਮਲੈਂਡ।
ਇੱਥੇ
ਅੱਛਾ, ਇੱਥੇ ਐਕਟਰ ਰਹਿੰਦੇ ਆ,
ਕਿੰਨੀ ਮੰਜ਼ਿਲ ਹੋ ਗਈ?
ਸਿੰਗਰ ਇੱਥੇ ਰਹਿੰਦੇ ਹੋਣਗੇ ਵਾਧੂ ਸਿੰਗਰ ਸੁੰਗਰ। ਗਾਇਸ ਵੀਰੇ ਦੇਖੋ ਕਿੱਡੀ ਉੱਚੀ ਬੂ ਪਾਈਆਂ ਦੀ ਏ, ਤੁਹਾਡਾ ਭਲਾ ਹੋ ਜੇ।
ਸੱਤ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ।
ਓਏ ਵਾਵਾ ਉੱਚੀ ਆ ਐਡੀ, ਵੇਖੀ
ਓਏ ਇੰਨੀ
ਵੀਹ ਮੰਜ਼ਲ
ਕਿੱਥੇ ਖੜਾ ਐਕਟਰ
ਸੁਨਿੰਦਾ ਸ਼ਰਮਾ, ਜਿਹੜੀਆਂ ਜੋ ਵੀ ਐਕਟਰ ਨੇ ਸਾਰੀਆਂ ਇੱਥੇ ਰਹਿੰਦੀਆਂ ਉਹ।
ਇੱਥੇ ਲੋਕ
ਹੈ?
ਹਾਂ, ਸਪੈਸ਼ਲ ਉਹਨਾਂ ਕਲਾਕਾਰਾਂ ਲਈ ਬਣਿਆ ਜੀ ਹੋਮਲੈਂਡ ਇਹ।
ਕਿ ਬ- ਬੰਦਾ ਲੈਣੇ ਨਾਮ
ਅੱਛਾ,
ਇਹ ਬਣੇ
ਫਿਰ ਉਹ ਬਾਹਰ
ਪੱਕੇ ਪੱਕੇ ਇੱਥੇ ਰਹਿੰਦੇ ਆ?
ਉਹੀ ਜਿਵੇਂ ਸ਼ੂਟਿੰਗ ਸ਼ਾਟਿੰਗ ਕਰਕੇ ਇੱਥੇ ਆ ਜਾਂਦੇ ਨੇ ਇਹ, ਜਿਵੇਂ ਚੰਡੀ
ਅੱਛਾ, ਤੇ ਦੇਖ ਲਓ ਅਸੀਂ ਖੜੇ ਆ ਹੋਮਲੈਂਡ ਕੋਲੇ, ਹੋਮਲੈਂਡ ਕੋਲੇ ਖੜੇ ਆ ਅਸੀਂ। ਬਿਲਡਿੰਗ ਆ ਬਿਲਡਿੰਗ, ਐਕਟਰ ਰਹਿੰਦੇ ਇੱਥੇ।
ਮਿਲ ਕੇ ਆਉਂਦੇ ਕੀ ਆ ਹੁੰਦਾ ਤਾਂ ਵੀ ਐਕਟਰ ਹੀ ਖੜੇ ਆ ਇੱਥੇ।
ਚਲ
ਸਾਰੇ ਐਕਟਰ ਹੀ ਰਹਿੰਦੇ, ਕੋਈ ਆਮ ਬੰਦਾ ਨਹੀਂ ਰਹਿੰਦਾ।
ਹਾਂ ਮੂੰਹ
ਆ ਮੂੰਹ।
ਆਮ ਬੰਦਾ
ਉਹ ਮਹੀਨੇ ਤੋਂ ਹੀ ਹੋਇਆ।
ਗਾਇਸ ਰੇ ਮੋਹਾਲੀ ਸ਼ਹਿਰ ਆ ਇਹ। ਇੰਨੀਆਂ ਬ੍ਰੇਕਾਂ ਲੱਗਦੀਆਂ ਇੱਥੇ, ਇੰਨੀਆਂ ਬ੍ਰੇਕਾਂ, ਥਾਂ ਥਾਂ ਤੇ ਸਿਗਨਲ, ਥਾਂ ਥਾਂ ਤੇ ਸਿਗਨਲ, ਥੋੜੀ ਦੂਰ ਜਾਓ ਸਿਗਨਲ।
ਇੱਕ ਮੀਟਰ ਦੂਰੀ ਤੇ ਹੀ ਆ।
ਬੱਤੀਆਂ ਬੱਤੀਆਂ ਆ ਜਾਂਦੀਆਂ ਉਹਦੀ ਚੌਂਕ 'ਚ, ਹਰੀ, ਲਾਲ, ਪੀਲੀ ਬੱਤੀ।
ਇਧਰੋਂ ਆ ਕੇ ਵੜ ਜਾਣਗੇ।
ਆ ਗੁਰਦੁਆਰਾ, ਗੁਰਦੁਆਰਾ ਸ਼ਹੀਦਾਂ ਸੋਹਾਣਾ, ਸ਼ਹੀਦਾਂ ਸੋਹਾਣਾ ਗੁਰਦੁਆਰਾ ਸਾਹਿਬ।
ਹਾਂ ਵੀ ਵੇਲਾ ਗੱਡੀਆਂ ਗੁੱਡੀਆਂ ਵਿੱਚ ਚੱਕ ਲਿਆ। ਆ ਵੀ ਗੁਰਦੁਆਰਾ।
ਕੋਠੀ ਕਿੰਨੀ ਘੈਂਟ ਆ ਗਾਇਸ ਵੀਰੇ। ਤੇ ਇਹ ਹੈਗੀਆਂ ਕਲੋਨੀਆਂ, ਤਿੰਨ ਸੌ ਅੱਠ ਨੰਬਰ ਫਲੈਟ।
ਸੌ ਅੱਠ ਤਾਂ ਪਿੱਛੇ ਰਹਿ ਗਿਆ।
ਪਹੁੰਚ ਗਏ
ਹਾਂਜੀ।
ਗਾਇਸ ਵੀਰੇ, ਅਸੀਂ ਪਹੁੰਚ ਗਏ ਹਾਂ, ਹੁਣ ਜਾਂਦੇ ਆਪਾਂ। ਆ ਜਾਓ ਹੁਣ।
ਆਜੋ ਬਈ, ਆਜੋ ਆਜੋ। ਬੰਦ ਹੋਏ ਨਾ ਉਦੋਂ
ਗਾਇਸ ਵੀਰੇ, ਲਿਫਟ 'ਚ ਵੜ ਗਏ ਅਸੀਂ, ਲਿਫਟ 'ਚ।
ਤੇ ਬੰਦ ਹੋਏ ਨਾ ਉਦੋਂ।
ਗਾਇਸ ਵੀਰੇ, ਲਿਫਟ 'ਚ ਵੜ ਗਏ ਅਸੀਂ, ਲਿਫਟ 'ਚ।
ਹੁਣ ਬੰਦ ਹੋ ਗਏ।
ਹੱਥ ਵੜ ਲਓ।
ਕੋਈ ਨੀ, ਕੋਈ ਨੀ।
ਨਹੀਂ ਬਸ ਹੁੰਦਾ ਉਹ ਜਾ ਗਈ ਬਸ।
ਹਾਏ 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 ਵੀਰੇ, ਹਾਏ, ਬੋਲਦੇ ਨਹੀਂ ਸੀ।
ਉਹ ਜਾ, ਉਹ ਇੱਕ ਤੇ ਤਾਂ ਗਈ ਵੀ। ਇਹ
ਗਾਇਸ ਵੀਰੇ, ਆ ਦੇਖੋ, ਖਾ ਲਓ, ਚੱਕੋ, ਖਾਓ। ਪੇਟ ਦਰਦ ਕਰਦਾ ਤੁਹਾਡਾ? ਕੋਈ ਨਹੀਂ, ਮੈਂ ਖਾ ਲੂੰਗੀ, don't worry.
ਲਓ ਬਈ।
ਲੋ ਜੀ, ਚੱਕੋ,
ਵੀ ਬਹੁਤ ਪਲੇਟਾਂ ਲੈ ਲਓ।
ਖਾ ਲਓ। ਲਈ ਆ ਚਾਹ।
ਪੀਓ।
ਆਜੋ ਵੀਰੇ, ਬੈਠੋ।
ਕੋਈ ਨਹੀਂ, ਕੋਈ ਨਹੀਂ।
ਆਜੋ ਆਜੋ, ਕੋਈ ਨਹੀਂ।
ਬੈਠੋ ਬੈਠੋ ਬੈਠੋ।
ਵੀਰੇ ਨੇ ਬਣਾਇਆ ਨਾ।
ਇਹਨਾਂ ਨੇ ਮੈਂ ਆਪੇ ਬਣਾ ਲੈਣੀ
ਹਮ, ਤੁਹਾਡੇ ਬਾਈ ਵਾਂਗੂ ਉਹ ਵੀ ਕਹਿਣਗੇ ਰਸੋਈ
ਆ। ਬੈਠੋ।
ਕੋਈ ਨਹੀਂ, ਕੋਈ ਨਹੀਂ, ਬੈਠੋ।
'ਚ
ਆਜੋ ਆਜੋ, ਕੋਈ ਨੀ।
ਆ ਵੇਖੋ, ਬਹਿ ਗਿਆ ਮੈਂ।
ਚੱਕ ਕੇ ਵੇਂਦੇ ਕੀ ਹੈ। ਰੱਖੋ ਤੇ ਰੱਖ। ਪ੍ਰਗਟ ਦੇ ਕੰਮ ਦੇਖ ਲਓ।
ਮੇਰੀ ਹਮ,
ਘਰ ਕਿੰਨਾ ਸੋਹਣਾ।
ਚੱਲ ਕਰ।
ਸਿਰੇ ਆ ਦੇਖੋ ਭੈਣ ਦਾ ਸਮਾਨ,
ਨੰਨੀ, ਆ ਐਡਿਟ ਕਰਦਾ ਵਾ, ਤੂੰ
ਹਾਂਜੀ।
ਸਪਾਰਕਲ ਦਾ ਮੈਜਿਕ।
ਬਾਹਰ ਜਾ, ਬਾਹਰ ਜਾ ਕੇ ਐਡਿਟ ਕਰ ਲਈ। ਸਾਡੀ ਕਲਿੱਪ ਲੈ ਲਈ। ਨਹੀਂ, ਹੁਣ ਨਾ ਮੈਂ ਬੋਲੂੰਗੀ ਵੀ।
ਹੂੰ।
ਗਾਇਸ ਵੀਰੇ, ਅਸੀਂ ਆਏ ਹੋਏ ਹਾਂ ਮੋਹਾਲੀ ਤੇ ਭੈਣ ਘਰੇ ਪ੍ਰਮੋਸ਼ਨ ਕਰਨ, ਤੇ ਭੈਣ ਦਾ ਘਰ ਵੇਖੋ ਕਿੰਨਾ ਸੋਹਣਾ, ਤੇ ਮੈਨੂੰ ਬਹੁਤ ਵਧੀਆ ਲੱਗਿਆ। ਤੇ ਆ ਵੀਰਾ, ਠੀਕ ਹੈ, ਤੇ ਵੀਰਾਂ ਦਾ ਘਰ ਬਹੁਤ ਸੋਹਣਾ ਵਾ।
ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਓਏ, ਆਵਾਜ਼ ਕੱਟ ਕਰ। ਤੇ ਦੇਖੋ ਵੀਰੇ ਉਹਨਾਂ ਦਾ ਘਰ ਕਿੰਨਾ ਸੋਹਣਾ ਵਾ, ਮੋਹਾਲੀ ਚ ਰਹਿੰਦੇ ਆ ਇਹ। ਉਹ ਮਾਤਾ ਜੀ ਨੇ ਅੰਦਰ, ਤੇ ਇੱਧਰ ਭੈਣ ਦਾ ਕਿਚਨ ਆ, ਭੈਣ ਲੱਗੇ ਹੋਏ ਆ। ਤੇ ਮੈਂ ਤਾਂ ਪਹਿਲੀ ਵਾਰੀ ਵੇਖਿਆ ਗਾਇਸ ਵੀਰੇ, ਇੱਥੋਂ ਹੀ ਵਿਖਾਉਣੀ ਆ ਬਾਹਰ। ਗਾਇਸ ਵੀਰੇ, ਇੱਥੇ ਗਾਇਸ ਵੀਰੇ, ਆਈ ਵੀਰੇ
ਇੱਧਰ ਦੀ ਵਿਖਾ ਲਓ। ਆ ਜਾਓ ਨਾਲ ਚੱਲ।
ਹੈ ਵੀਰੇ,
ਨਾ ਨਾ ਚੱਲਦਾ ਕੋਈ ਨਹੀਂ।
ਹੈ ਵੀਰੇ, ਖੜ ਜਾ ਵੀਰੇ, ਚੰਗਾ ਵੀਰੇ, ਇੱਥੇ ਖੜੇ ਹੋ ਚੰਗਾ ਹੈ।
ਇੱਥੇ ਆ ਜਾਓ, ਆ ਜਾਓ, ਆ ਜਾਓ।
ਗਾਇਸ ਗਾਇਸ ਰੇ ਹਾਏ, ਗਾਇਸ ਰੇ ਹਾਏ, ਗਾਇਸ ਰੇ ਕਿੰਨਾ ਉੱਚਾ ਆ।
ਕੋਈ ਨਹੀਂ ਹੁੰਦਾ। ਆ ਜਾਓ, ਆ ਜਾਓ, ਕੋਈ ਨਹੀਂ।
ਹੈਂ, ਇੱਥੇ ਬੈਣੀ ਵੀਰੇ, ਮੈਂ ਇੱਥੇ ਬਹਿ ਕੇ ਵੇਖ ਲੈਂਦੀ ਆ। ਚੰਗਾ, ਹਾਏ ਕੀ ਕਿੰਨਾ, ਹਾਏ ਖੁਦ
ਭਾਜੀ।
ਬੋਲਦੇ ਨਹੀਂ ਕਿੱਥੇ?
ਉਧਰ ਆ ਭਾਜੀ ਹੁਣੀ।
ਹਾਏ ਦੀਂਦੇ ਨਹੀਂ,
ਔਰ ਔਰ
ਬੋਲਦੇ ਨਹੀਂ, ਬੋਲਦੇ ਨਹੀਂ। ਚੱਕੋ ਆ ਜਾ। ਗਾਇਸ ਵੀਰੇ ਇੱਧਰ ਦੇਖੋ, ਹਾਏ ਕਿੰਨਾ ਉੱਚਾ ਆ। ਹਾਏ ਮੈਂ ਪਹਿਲੀ ਵਾਰੀ ਵੇਖਿਆ ਵੀਰੇ ਇੰਨਾ ਉੱਚਾ। ਵੀਰ ਹੱਸੀ ਜਾਂਦਾ ਮੇਰੇ ਤੇ। ਗਾਇਸ ਵੀਰੇ ਮੈਂ ਬੈਠੀ ਆ ਥੱਲੇ। ਗਾਇਸ ਵੀਰੇ ਲੱਤਾਂ ਕੰਬਦੀਆਂ ਭਰਾਵੋ, ਮੈਂ ਤਾਂ ਨਹੀਂ ਇੱਥੇ ਖੜਦੀ, ਮੈਂ ਤਾਂ ਅੰਦਰ ਹੀ ਜਾਂਦੀ ਆ। ਨਹੀਂ ਨਹੀਂ ਵੀਰੇ, ਮੈਂ ਤਾਂ ਅੰਦਰ ਹੀ ਜਾਂਦੀ ਆ। ਨਾ ਵੇ ਭਾਈ, ਪਰ ਜੀ ਲੱਗਿਆ ਰਹਿੰਦਾ ਉਹ ਤੁਹਾਡਾ ਨਾ।
ਹਾਂਜੀ।
ਹੂੰ ਆ ਵੇਖੋ ਸਪਾਰਕਲ ਦਾ ਮੈਜਿਕ। ਗਾਇਸ ਵੀਰੇ ਜਹਾਜ਼, ਗਾਇਸ ਵੀਰੇ ਜਹਾਜ਼, ਗਾਇਸ ਵੀਰੇ ਜਹਾਜ਼ ਜਾਂਦਾ ਉਹ ਦੇ
ਦੀਂਦਾ ਹੀ ਨਹੀਂ,
ਇਹ ਤਾਂ ਜੋ ਪੱਥਰ ਦਾ ਬਣਾਇਆ ਹੁੰਦਾ ਇਹਨਾਂ ਦਾ ਜਹਾਜ਼ ਹੈ।
ਹਨਾ, ਜਹਾਜ਼ ਜਾਂਦਾ ਗਾਇਸ ਵੀਰੇ, ਉਹ ਦੀਂਦਾ ਗਾਇਸ ਵੀਰੇ ਦਿਸਿਆ।
ਦੀਂਦਾ ਹੀ ਨਹੀਂ।
ਗਾਇਸ ਵੀਰੇ ਹੇ ਇੱਧਰ ਵੇਖੋ ਕਿੰਨਾ ਉੱਚਾ। ਲੈ ਹਾਏ ਹਾਏ, ਉਹ ਕਿੱਡੀਆਂ ਕਿੱਡੀਆਂ ਬਿਲਡਿੰਗਾਂ ਗਾਇਸ ਵੀਰੇ। ਹਾਏ ਹਾਏ ਵੇਖੀ।
ਉਹ ਤਾਂ ਬਿਲਡਿੰਗ, ਉਹ ਤਾਂ ਨਿੱਕੀ ਨਿੱਕੀ, ਇੱਧਰ ਆ ਕੇ ਦੇਖੋ ਕਿੰਨੀ।
ਉਧਰ ਨੂੰ ਵੇਖ ਕਿਹੜੀਆਂ ਕਿਹੜੀਆਂ।
ਹਾਂ
ਉਹ ਤਾਂ ਮੁੰਡਾ ਬੈਠਾ ਉਹ ਤਾਂ ਇੱਥੇ ਰਹਿ ਗਿਆ ਤਾਂ।
ਡਾਕਟਰ ਇੱਥੇ ਨਾਲ ਹੀ ਆ।
ਫੋਨ ਲਾਓ। ਗਾਇਸ ਵੀਰੇ ਦੇਖੋ ਕਿੰਨੀਆਂ ਉੱਚੀਆਂ ਬਿਲਡਿੰਗਾਂ ਹਨਾ, ਹਨਾ ਪ੍ਰਗਟ। ਤੇ ਉੱਧਰ ਦੇਖੋ, ਇੱਧਰ ਦੇਖੋ ਇੱਧਰ।
ਮੈਨੂੰ ਤਾਂ ਜਹਾਜ਼ ਨੂੰ ਦੇਖ ਕੇ ਬੜੀ ਖੁਸ਼ੀ। ਗਾਇਸ ਦੇਖੋ, ਉਹ ਅੱਧੀਆਂ ਤਾਂ ਧੁੰਦ ਚ ਹੀ ਲੁਕੀਆਂ ਹੋਈਆਂ।
ਚਲ ਆ ਜਾਓ ਹੁਣ ਰੋਟੀ ਖਾਣੇ ਆ।
ਤੇਰੇ ਵਾਲੇ ਦੇ ਨਾ ਨੰਬਰ, ਡਾਕਟਰ ਦਾ ਨੰਬਰ ਤੇਰੇ ਵਾਲੇ।
ਕਰ ਰਹੇ ਆ ਜੀ ਤੁਹਾਡੇ ਬਾਈ ਦਹੀਂ ਤੇ ਨਾਲ ਹੈਗੀ ਆ ਜੀ ਰਾਜਮਾ ਤੇ ਨਾਲ ਹੈਗੇ ਚੌਲ।
ਅੱਛਾ ਜੀ।
ਲੈ ਬਣੇ ਆ ਚੌਲ ਦੀ ਭੈਣ।
ਹੂੰ।
ਹੂੰ ਹੌਲੀ ਹੌਲੀ ਬੋਲਦੇ ਆ ਅਸੀਂ। ਦੇਖੋ ਗਾਇਸ
ਆਪਾਂ ਇਹ ਗੱਲ ਫਿਰ ਰਾਜਮਾ ਪਾਲਾ ਇੱਕ ਚ।
ਸਬਜ਼ੀ ਮਾੜਾ ਜਿਹਾ ਬਣਾਓ ਲੈ ਮੈਂ ਪਾਉਣਾ
ਪਾਲਾ ਪਾਲਾ ਬਾਬਾ ਸਾਰੀ ਤੈਨੂੰ ਤਾਂ ਥੋੜੀ ਬੰਨਾ ਕਰਨੀ।
ਮੁੰਡੇ ਵਾਸਤੇ ਪਾਉਣੀ ਹੂੰ ਵੀਰੇ ਲਈ ਪਾਉਣਾ
ਬਸ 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 ਬਸ, ਮੁੰਡੇ ਵਾਸਤੇ ਤਾਂ।
ਮੈਂ ਕੋਈ ਪਾ ਲੈਂਦਾ, ਕੋਈ ਨਹੀਂ।
ਹੈ।
ਬਸ ਕਰੋ।
ਹਾਂ।
ਖਾਓ। ਗਾਇਸ ਵੀਰੇ, ਮਟਰ ਵਾਲੇ ਚੌਲ ਖਾ ਲਓ। ਗਾਇਸ ਵੀਰੇ, ਚੌਲ ਖਾ ਲਓ।
ਹੈਲੋ
ਗਾਇਸ ਵੀਰੇ, ਮਟਰ ਵਾਲੇ ਚੌਲ।
ਹੈਲੋ, ਹਾਂਜੀ। ਆ ਗਏ ਤੁਸੀਂ ਵਾਪਸ ਫਰੀਦਕੋਟ?
ਹੂੰ ਬੜੇ ਤੂੰ।
ਇਹ ਤੁਹਾਨੂੰ ਇੱਜ਼ਤ ਨਹੀਂ ਕਰਾਉਣੀ ਤੇ ਹੋਰ।
ਗਾਇਸ ਵੀਰੇ, ਬੈਠਾ ਨਹੀਂ ਜਾਂਦਾ ਮੂਹਰੇ ਤੇ ਮੈਂ ਥੱਲੇ ਬਹਿ ਗਈ। ਹੂੰ।
ਕੁਰਸੀ ਦਿੱਤੀ ਅਗਲੇ ਨੇ, ਇੱਜ਼ਤ ਕੀਤੀ, ਸੋਫਿਆਂ ਤੇ ਬਿਠਾਇਆ, ਥੱਲੇ ਬਹਿ ਕੇ ਕਾ ਵਿਖਾਤਾ ਨਾ, ਫਿਰ ਵਾਲੇ ਕੰਮ ਕਰਕੇ ਵਿਖਾਤੇ ਨਾ।
ਹੂੰ। ਖਾ ਲਓ, ਖਾ ਲਓ।
ਹੋਰ ਤੂੰ ਪਾਵਾਂ ਚੱਲ ਹੈਂ?
ਆ ਲਓ, ਪਾ ਲਓ। ਬਹੁਤ ਵਧੀਆ ਲੱਗਿਆ।
ਪਹੁੰਚ ਕੇ ਮੈਸੇਜ ਜ਼ਰੂਰ ਕਰਿਓ।
ਹਾਂ ਹਾਂ।
ਬਾਏ ਕਰਦੀ ਹੁਣ, ਬਾਏ ਕਰਦੇ।
Bye bye.
ਜ਼ਰੂਰੀ ਨਹੀਂ ਤੁਸੀਂ ਹਮੇਸ਼ਾ ਕੰਮ ਦੇ ਰਿਲੇਟਡ ਹੀ ਆਉਣਾ, ਜਦੋਂ ਵੀ ਆਓ, ਹਨੇਰਾ ਹੋ ਜੇ, ਸਵੇਰਾ ਹੋ ਜੇ, ਤੁਸੀਂ ਆਉਣਾ ਠੀਕ ਹੈ, ਘਰੇ ਹੋ ਕੇ ਜਾਣਾ।
ਨਹੀਂ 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 ਨਹੀਂ, ਆਪਾਂ ਆਵਾਂਗੇ। ਹੁਣ ਛੱਤ ਵੀਰ ਦਿਖਾਵਾਂਗੇ। ਗਾਇਸ ਵੀਰੇ, ਛੱਤ ਵੀਰ ਦਾ ਵਲੌਗ ਆਊਗਾ। ਗਾਇਸ ਵੀਰੇ, ਬਾਏ। ਗਾਇਸ ਵੀਰੇ, ਉਹ ਟ੍ਰੇਨ ਫਾਟਕ ਲੱਗੇ, ਸਾਨੂੰ ਖੜਨਾ ਪਊ। ਅਸੀਂ ਬਹੁਤ ਥੱਕ ਗਏ ਸੀਗੇ ਰਾਤ ਤੇ ਥੱਕ ਕੇ ਆ ਕੇ ਪੈ ਗਏ ਤੇ ਹੁਣ ਉੱਠੀ ਆ ਮੈਂ। ਹਜੇ ਸਰੀਰ ਬਹੁਤ ਮਤਲਬ ਥਕਾਵਟ ਹੋ ਜਾਂਦੀ ਹੈ ਨਾ ਗੱਡੀ 'ਚ। ਤੇ ਇੱਕ ਮੇਰਾ ਇੱਧਰਲਾ ਗੋਡਾ ਹੈ, ਇਹਨੂੰ ਪਤਾ ਨਹੀਂ ਕੀ ਪ੍ਰੋਬਲਮ ਆ, ਇਹ ਬਹੁਤ ਦਰਦ ਕਰਦਾ। ਇਹਦਾ ਸਮਾਨ ਦੇਖ ਲਓ ਜਰਾ। ਤੇ ਹਜੇ ਅਸੀਂ ਉੱਠੇ ਹੀ ਆ। ਕੋਟੀ ਪਾ ਲਾ।
ਕੋਈ ਨਾ, ਪਾ ਲੂੰਗਾ ਬਾਅਦ ਚ।
ਤੇ ਆਹ ਪ੍ਰਗਟ ਨੂੰ ਉਹਨਾਂ ਨੇ ਜਿਹੜਾ ਸਮਾਨ ਦਿੱਤਾ, ਉਹਦੇ ਚ ਆਇਆ ਇਹ ਪੈਨਸਲ, ਰਬੜ।
ਤੇ ਗਾਇਸ, ਆਪ ਪਤਾ ਨੀ ਕੀ ਚੀਜ਼ ਆ, ਖੋਲ ਕੇ ਦੇਖਣਾ।
ਇੱਕ ਮਿੰਟ ਦੇਖਦੇ। ਸ਼ਾਰਪਨਰ ਆ ਮੈਨੂੰ ਲੱਗਦਾ।
ਸ਼ੀ ਆਪਣਾ ਨਹੀਂ ਹੋ ਸਕਦਾ ਇੱਜਾ ਪੈਨਸਲ ਉਹਨਾਂ ਕਿੱਡੀਆਂ ਹੁੰਦੀਆਂ।
ਹਾਂ ਹਾਂ।
ਮੈਂ ਪਾ ਮੈਂ ਖੋਲ ਦੇਣਾ। ਪਾਪਾ, ਇੱਧਰ ਆ ਕੋਲੇ ਵਾਲੀ ਡੱਬੀ।
ਪੈਨਸਲ ਉਹਦਾ ਕੋਲ ਆ। ਤੇ ਆਹ ਰਬੜ ਆ।
ਆ ਪੈਨਸਲ ਦੇ।
ਤੇ ਆਹ ਇਹਨੂੰ ਦਿੱਤਾ ਵਾ ਤੇ ਆਹ ਮੈਨੂੰ ਸਮਾਨ ਦਿੱਤਾ ਭੈਣ ਨੇ। ਇਹਦੇ ਚ ਹੈ ਇੱਕ ਆਹ ਮੇਕਅਪ ਕਿੱਟ, ਮੇਕਅਪ ਮੇਕਅਪ ਕਿੱਟ ਆ ਇਹ, ਠੀਕ ਆ।
ਪਾਪਾ, ਇੱਧਰ ਕੋਲਾ ਵਧੀਆ ਨਿਕਲ ਜਾਂਦਾ। ਇੱਕ ਹੀ ਇੱਕ ਹੀ ਕੋਲਾ ਨਿਕਲ ਜਾਂਦਾ ਉਹਦਾ
ਹੂੰ।
ਤੇ।
ਵਧੀਆ।
ਇਹਦਾ ਇਹਦਾ ਨਹੀਂ
ਆਹ ਪਤਾ ਨੀ ਕੀ ਆ, ਫੇਸ਼ੀਅਲ ਮਾਸਕ,
ਨਹੀਂ। ਸ਼ਾਪਨਰ ਨਹੀਂ।
ਘਟੇਗਾ ਕਦੋਂ?
ਇਹ ਫੇਸ਼ੀਅਲ ਮਾਸਕ ਵੈਸੇ ਦੇਖ ਲਓ।
ਵੈਸੇ ਇਹਦੇ ਕੋਲਾ ਨਿਕਲਦਾ
ਹੈਗੇ ਆ ਆਈਲੈਸ਼ਸ,
ਪੈਨਸਲ ਲੈਣੀ ਤੇਰੇ ਕੋਲ ਹੈਗੀ ਹੈ ਪੈਨਸਲ?
ਹੈ। ਮੈਂ ਤਾਂ ਆ ਲੈਣਾ ਕੱਚ ਪੈਨਸਲ।
ਆਈਲੈਸ਼ਸ ਦਿੱਤੇ ਆ।
ਇਹ ਮਾਰੋ।
ਤੇ ਆ ਹੈਗੇ ਆਈਲੈਸ਼ਸ, ਤੇ ਆ ਹੈਗੀ ਆ ਇਹ ਵੀ ਲਿਪਸਟਿਕ ਆ। ਆ ਦੇਖੋ, ਇੱਕ ਆਹ ਲਿਪਸਟਿਕ ਆ, ਇੱਕ ਆਹ ਲਿਪਸਟਿਕ ਆ, ਇਹ ਵੀ ਲਿਪਸਟਿਕ ਆ,
ਵਾਹਿਗੁਰੂ।
ਆਹ ਇੱਕ ਆਹ ਲਿਪਸਟਿਕ ਆ, ਤੇ ਆ ਵੀ ਲਿਪਸਟਿਕ ਆ, ਲਿਪ ਗਲੋਸ, ਲਿਪ ਗਲੋਸ। ਤੇ ਆਹ ਪਤਾ ਨਹੀਂ ਕੀ ਆ, ਇਹ ਵੀ ਲਿਪ ਗਲੋਸ ਆ।
ਗਾਇਸ ਰੇ, ਮੈਂ ਕਿੰਨੇ ਦਿਨਾਂ ਦੀ ਇਹਦੀ ਕਲੱਚ ਪੈਨਸਲ ਭਾਲਦਾ ਸੀ, ਮੈਨੂੰ ਮਿਲੀ ਨਹੀਂ ਕਿਤੇ।
ਇਹ ਹੈਗਾ ਕੱਜਲ,
ਕੀ ਹੈ? ਕੱਜਲ, ਕਾਜਲ
ਕੱਜਲ, ਕਾਜਲ, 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 ਕਾਜਲ। ਇਹ ਕਾਜਲ ਦੇਖੋ ਕਿੰਨਾ ਘੈਂਟ ਮੱਛੀ ਵਾਲਾ। ਤੇ ਆਹ ਲਿਪ ਗਲੋਸ ਆ, ਦੇਖੋ ਐ ਲੱਗਦਾ ਇਹ ਛੱਲੇ ਹੁੰਦੇ ਆ।
ਇਹ ਮਾਤਾ ਰਾਤ ਚੱਲੇ ਹੀ ਗਿਆ ਕਿ ਚਾਬੀ ਬਣਾ।
ਹਾਂ, ਇਹ ਲਿਪ ਗਲੋਸ ਆ,
ਖੋਲਦੀ ਆ।
ਮੈਂ ਕਿਹਾ ਚੱਲੇ ਆ ਤਾਂ, ਮੈਂ ਕਿਹਾ ਚੱਲ ਚਾਬੀ ਚ ਪਾਵਾਂਗੇ, ਸੋਹਣੇ ਬੜੇ ਆ।
ਇਹ ਲਿਪ ਗਲੋਸ।
ਮੈਂ ਕਿਹਾ ਬਾਅਦ ਚ ਪਤਾ ਲੱਗਾ, ਮੈਂ ਜਾ ਜਾ ਸੀਗਾ ਸਿੰਘ।
ਹਾਂ, ਇਹ ਆਹ ਲਿਪ ਗਲੋਸ ਕਾ
ਬਾਅਦ ਚ ਪਤਾ ਲੱਗਾ ਵੀ ਇਹਦਾ ਮੂੰਹ ਸਿਰ ਲਵੇੜਨ ਵਾਲੇ।
ਹਾਂ ਮੈਨੂੰ ਕਿਹੜਾ ਆਉਂਦਾ ਇੱਕ
ਕਹਿੰਦਾ ਮੈਨੂੰ ਆਉਂਦਾ ਆ।
ਪਰ ਨੂੰ ਪਤਾ ਪਤਾ
ਟੈਨਸ਼ਨ ਨਾ ਲਓ, ਮੇਰੇ ਕੋਲ
ਆ ਚਾਹ ਕਿਹਦੀ ਬਣੀ ਪਈ ਹੈ ਮੇਰੀ?
ਤੇ ਅਸੀਂ ਚਾਹ ਇਹਨੂੰ ਦੇ ਦੋ ਪਾ ਕੇ।
ਮੈਂ ਤਾਂ ਪੀ ਲਈ,
ਕਿਹੜਾ
ਨਹੀਂ, ਮੈਂ ਫਿਰ ਬਣਾਈ ਆ, ਮੈਂ ਕਿਹਾ ਤੇਰੀ
ਮੈਂ ਪੀਤੀ ਆ। ਓਏ ਡੈਡੀ ਨੂੰ ਕੀ?
ਆ ਕੀ ਦਾ ਕੱਪ ਆ?
ਇਹਦਾ ਹੀ ਆ। ਹਾਂ, ਮੈਂ ਕਿਹੜਾ ਮੈਂ ਨਹੀਂ ਪੀਣੀ ਇਹ। ਤੇ ਹਾਂਜੀ ਗਾਇਸ ਵੀਰੇ, ਤੇ ਅਸੀਂ ਕੱਲ ਆ ਗਏ ਸੀ, ਰਾਤ ਪਹੁੰਚੇ ਸੀ, ਸਾਨੂੰ ਦਸ ਸਾਢੇ ਦਸ ਵੱਜ ਗਏ ਘਰੇ ਆਉਂਦਾ ਨੂੰ, ਸਾਢੇ ਦਸ, ਦਸ ਸਾਢੇ ਦਸ ਵੱਜ ਗਏ ਸੀ, ਸਵਾ ਦਸ ਹਨਾ, ਸਵਾ ਦਸ ਪਹੁੰਚੇ ਆਪਾਂ,
ਹੂੰ ਹਾਂ।
ਸਾਢੇ ਦਸ, ਹਾਂ।
ਸਾਢੇ ਦਸ ਇੰਨਾ ਕੁ ਵੇਲਾ ਹੋ ਗਿਆ ਗਾਇਸ ਵੀਰੇ।
ਹਾਂ।
ਆਉਂਦੇ ਸਾਰ ਆਪਾਂ ਤਾਂ ਚੇਂਜ ਕਰਕੇ ਤਿੰਨੇ ਜਣੇ ਬੈੱਡਾਂ ਦੇ ਐਂ ਡਿੱਗ ਪਏ। ਸਾਨੂੰ ਨਹੀਂ ਪਤਾ ਅਸੀਂ ਕਿੱਥੇ ਪਏ ਆ ਕਿੱਥੇ ਨਹੀਂ, ਕੋਈ ਸੁਰਤ ਨਾ, ਥੱਕ ਗਏ। ਇੱਧਰਲਾ ਗੋਡੇ ਨੂੰ ਪਤਾ ਨੀ ਕੀ ਹੋਇਆ, ਤੇ ਮਤਲਬ ਬਹੁਤ ਦੇਰ ਦਾ ਦਰਦ ਕਰਦਾ। ਮੈਂ ਇਗਨੋਰ ਕਰਦੀ ਹਾਂ ਇਹਨੂੰ, ਮੈਂ ਜ਼ਿਆਦਾ ਇਹਨੂੰ ਉਹ ਨਹੀਂ ਕਰਦੀ ਹੈਗੀ, ਪਰ ਦੁਖਦਾ ਰਹਿੰਦਾ ਵੀ ਬਹੁਤ ਦਰਦ ਕਰਦਾ ਰਹਿੰਦਾ ਆਹ ਗੋਡਾ ਇੱਧਰ, ਪਤਾ ਨਹੀਂ ਕੀ ਤਕਲੀਫ ਆ, ਤੁਰਿਆ ਨਹੀਂ ਜਾ ਰਿਹਾ। ਤੇ ਹੁਣ ਮੈਂ ਤਾਂ ਹੀ ਪਈ ਆ, ਮੈਂ ਤੋਂ ਉੱਠਿਆ ਨਹੀਂ ਜਾ ਰਿਹਾ ਹੈਗਾ ਗੋਡੇ ਤੋਂ, ਇੱਧਰਲੇ ਤੋਂ, ਆਹ ਗੋਡੇ 'ਚ ਪ੍ਰੋਬਲਮ ਆ।
ਪ੍ਰਗਟ, ਸਕੂਲ ਦਾ ਟਾਈਮ ਹੋ ਗਿਆ ਪੁੱਤ, ਵਰਦੀ।
ਤੇ ਹਾਂਜੀ ਗਾਇਸ ਵੀਰੇ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਤੇ ਦੂਜੇ ਚੈਨਲ ਤੇ ਅਸੀਂ ਪਾਇਆ ਵਾ ਛੱਤਬੀੜ ਦੇਖਣ ਗਏ ਸੀ ਅਸੀਂ, ਛੱਤਬੀੜ ਦਾ ਵਲੌਗ ਦੂਜੇ ਚੈਨਲ ਤੇ ਆ, ਉਹਨੂੰ ਵੀ ਜਰੂਰ ਜਾ ਕੇ ਸਬਸਕ੍ਰਾਈਬ ਕਰਿਓ ਤੇ ਦੇਖ ਲਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਠੀਕ ਹੈ ਨਾ? ਤੇ ਕਿਵੇਂ ਦਾ ਲੱਗਿਆ? ਮੈਂ ਤਾਂ ਆਪ ਪਹਿਲੀ ਵਾਰੀ ਛੱਤਬੀੜ ਗਈ ਸੀਗੀ ਤੇ ਹਲੇ ਮੈਂ ਸ਼ੇਰ ਵੇਖਣਾ ਸੀ ਦੂਜਾ ਵੱਡਾ, ਉਹ ਵੇਖਿਆ ਨਹੀਂ ਗਿਆ ਕਿਉਂਕਿ ਟਾਈਮ ਹੈ ਨਹੀਂ ਸੀਗਾ। ਤੇ ਬਾਕੀ ਉੱਥੇ ਜਿਹੜਾ ਵੀ ਜਾਵੇ ਬਾਈ ਗਾਇਸ ਵੀਰੇ, ਖੁੱਲੇ ਪੈਸੇ ਲੈ ਕੇ ਜਾਣ ਵਾਲਾ ਜਾਵੇ ਹਨਾ, ਪੈਸੇ ਬਹੁਤ ਲੱਗਦੇ ਆ ਤੇ ਕਿਉਂਕਿ ਅੰਦਰ ਚੀਜ਼ਾਂ ਮਹਿੰਗੀਆਂ ਨੇ, ਤੇ ਜਾਂ ਤਾਂ ਘਰੋਂ ਤੁਸੀਂ ਖਾਣ ਨੂੰ ਲੈ ਜਾ ਸਕਦੇ ਹੋ। ਜਿਹੜਾ ਵੀ ਛੱਤਬੀੜ ਜਾਵੇ ਨਾ ਘੁੰਮਣ, ਉਹ ਘਰੋਂ ਚੀਜ਼ ਜਾਂ ਤਾਂ ਲੈ ਕੇ ਜਾਵੇ ਜੇ ਤੁਹਾਡੇ ਕੋਲ ਪੈਸੇ ਥੋੜੇ ਆ ਹਨਾ, ਤੇ ਆਪਦਾ ਖਾਓ ਪੀਓ, ਮਜ਼ੇ ਕਰੋ। ਰੋਟੀ ਕਈ ਲੋਕੀ ਮੈਂ ਵੇਖਿਆ ਉੱਥੇ ਰੋਟੀ ਘਰੋਂ ਲੈ ਕੇ ਆਏ ਸੀ ਤੇ ਖਾਈ ਜਾਂਦੇ ਸੀ ਹਨਾ, ਘਰੋਂ ਰੋਟੀ ਲੈ ਕੇ। ਤੇ ਤੁਸੀਂ ਵੀ ਆਪਦਾ ਘਰੋਂ ਖਾਣ ਪੀਣ ਨੂੰ ਇੱਥੋਂ ਲੈ ਜਾਇਆ ਕਰੋ ਜਿੱਥੋਂ ਵੀ ਜਾਣਾ ਤੁਸੀਂ, ਤੇ ਉੱਥੇ ਜਾ ਕੇ ਤਾਂ ਹਾਂ ਬਹੁਤ ਮਤਲਬ ਮਹਿੰਗੀ ਚੀਜ਼ ਅੰਦਰ ਹਨਾ।
ਦੋ ਸੌ ਤੀਹ ਰੁਪਏ ਦੇ ਪਰਚੀ ਦੇ ਲੱਗ ਰਹੇ ਆ।
ਤੇ ਚਲੋ ਠੀਕ ਆ ਗਾਇਸ ਵੀਰੇ, ਮਿਲਦੇ ਆ ਫੇਰ ਅਗਲੇ ਵਲੌਗ 'ਚ, ਠੀਕ ਆ ਨਾ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਭੈਣ ਨੂੰ ਮਿਲ ਕੇ ਕੱਲ ਸਾਨੂੰ ਬਹੁਤ ਵਧੀਆ ਲੱਗਿਆ, ਬਹੁਤ ਇੰਜੋਏ ਕੀਤਾ। ਤੇ ਤੇ ਹਾਂਜੀ ਗਾਇਸ ਵੀਰੇ, ਪਰਸ ਤਾਂ ਮੈਂ ਤੁਹਾਨੂੰ ਦਿਖਾਣਾ ਭੁੱਲ ਹੀ ਗਈ। ਇੱਕ ਆ ਭੈਣ ਨੇ ਦਿੱਤਾ ਪਰਸ, ਆ ਦੇਖ ਲਓ ਪਰਸ ਕਿੰਨਾ ਸੋਹਣਾ ਆ ਹਨਾ। ਇੱਕ ਆ ਮਤਲਬ ਜੇ ਤੁਸੀਂ ਇਹਦੀ ਇੰਸਟਾਗ੍ਰਾਮ ਤੇ ਵੀਡੀਓ ਆ ਸਾਰੇ ਦੀ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਪਰਸ ਆ, ਠੀਕ ਹੈ ਨਾ। ਇਹ ਮੈਂ ਦਿਖਾਣਾ ਹੀ ਭੁੱਲ ਗਈ। ਆ ਤਣੀ ਵਿੱਚ ਸੀਗੀ, ਇਹ ਬਾਅਦ ਚ ਲਾਈ ਅਸੀਂ ਤਣੀ, ਦੇਖੋ ਵੱਡੀ ਵੀ ਹੋ ਜਾਂਦੀ ਆ, ਸੋਹਣਾ ਨਾ। ਚਲੋ।